ਪੰਜਾਬ ਸਰਕਾਰ ਤੁਹਾਡੇ ਦਵਾਰ। ਪਿੰਡ ਪੇਧਨੀ ਵਿਖੇ ਪੰਜਾਬ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਜਿਸ ਕੈਂਪ ਦੇ ਵਿੱਚ ਤਹਿਸੀਲਦਾਰ ਸਾਹਿਬਾਨ ਨਾਲ ਸਾਰੇ ਦਫ਼ਤਰਾਂ ਦੇ ਮੁਲਾਜ਼ਮ ਵੀ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਤੇ ਕਾਫੀ ਸਮਿਆਂ ਤੋਂ ਜੋ ਮੁਸ਼ਕਿਲਾਂ ਆ ਰਹੀਆਂ ਸੀ, ਕੰਮ ਨਹੀਂ ਹੋ ਰਹੇ ਸੀ ਛੋਟੇ ਛੋਟੇ, ਉਹ ਮੌਕੇ ਤੇ ਹੀ ਕੀਤੇ ਗਏ। ਇਸ ਕੰਮ ਦੀ ਪੰਜਾਬ ਸਰਕਾਰ ਦੀ ਪਿੰਡ ਵਾਸੀ ਅਤੇ ਲੋਕ ਬਹੁਤ ਚਰਚਾ ਕਰ ਰਹੇ ਹਨ ਕਿ ਇਹ ਭਗਵੰਤ ਮਾਨ ਪੰਜਾਬ ਦੇ ਪੁੱਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਸਰਕਾਰ ਹੁਣ ਪਿੰਡਾਂ ਦੇ ਵਿੱਚ ਹੀ ਆ ਕੇ ਕੰਮ ਕਰ ਰਹੀ ਹੈ, ਜਿਸ ਦਾ ਸਾਰੇ ਸ਼ਹਿਰ ਨਿਵਾਸੀ, ਪਿੰਡ ਵਾਸੀ ਬਹੁਤ ਖੁਸ਼ੀ ਮਨਾ ਰਹੇ ਨੇ ਅਤੇ ਨਾਲ ਹੀ ਦੁਆਵਾਂ ਦੇ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਨਾਲ ਹੀ ਵਲੰਟੀਅਰ ਸਾਹਿਬਾਨ ਆਮ ਆਦਮੀ ਪਾਰਟੀ ਦੇ ਉੱਥੇ ਪੂਰਾ ਦਿਨ ਮੌਜੂਦ ਰਹੇ, ਜਿਨ੍ਹਾਂ ਨੇ ਕਿ ਬਹੁਤ ਮਦਦ ਕੀਤੀ। ਨਾਲ ਹੀ ਤਹਿਸੀਲਦਾਰ ਮੈਡਮ ਨੇ ਕਿਹਾ, ਅਗਰ ਫੇਰ ਵੀ ਕਿਸੇ ਨੂੰ ਕੋਈ ਕੰਮ ਰਹਿ ਗਿਆ ਤਾਂ ਉਹ ਆਪਣੇ ਨਾਲ ਦੇ ਪਿੰਡ ਜਾਂ ਦਫ਼ਤਰ ਆ ਕੇ ਜਦ ਮਰਜ਼ੀ ਆਪਣਾ ਅਧੂਰਾ ਕੰਮ ਕਰਵਾ ਸਕਦਾ ਹੈ। ਅਸੀਂ ਹਰ ਸਮੇਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਪ੍ਰੀਤ ਧੂਰੀ।
ਕੀ ਅਹੁਦਾ ਜੀ ਆਪਣੇ ਕੋਲ?
ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਜੀ ਜ਼ਿਲ੍ਹੇ
ਅੱਜ ਜਿਹੜਾ ਪੇਧਨੀ ਕਲਾਂ 'ਚ ਜੀ ਪੰਜਾਬ ਸਰਕਾਰ ਨੇ ਇੱਥੇ ਅਧਿਕਾਰੀ ਆਏ ਨੇ ਮੁਸ਼ਕਲਾਂ ਸੁਣਨ ਵਾਸਤੇ, ਕੀ ਕਹਿਣਾ ਚਾਹੋਗੇ?
ਜੀ। ਇਹ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਰਕਾਰ ਤੁਹਾਡੇ ਦੁਆਰ ਦੇ ਰਾਹੀਂ ਪਿੰਡਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਅਫਸਰ ਨੂੰ ਪਿੰਡਾਂ ਦੇ ਵਿੱਚ ਭੇਜਿਆ ਵੀ ਕਿਸੇ ਦੇ ਜਿਨ੍ਹਾਂ ਦੇ ਪ੍ਰੋਬਲਮਾਂ ਨੇ, ਜਿਨ੍ਹਾਂ ਦੇ ਪਿਛਲੀਆਂ ਸਰਕਾਰਾਂ ਦੇ ਵਿੱਚ 10-10 ਗੇੜੇ ਲਵਾ ਕੇ ਵੀ ਕਈ ਕਈ ਦਿਨ ਖਰਾਬ ਕਰਕੇ ਵੀ ਕੰਮ ਨਹੀਂ ਹੁੰਦੇ ਸੀਗੇ, ਉਹ ਦਿਨਾਂ ਦੇ ਵਿੱਚ ਹੀ ਆਪਦੇ ਪਿੰਡੋਂ ਪਿੰਡੀ ਕੰਮ ਹੋਣੇ ਸ਼ੁਰੂ ਕਰ ਦਿੱਤੇ ਨੇ। ਉਹ ਜਿੰਨੇ ਅਫਸਰ ਸਾਹਿਬਾਨ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੋ ਤਨਦੇਹੀ ਦੇ ਨਾਲ ਇੱਥੇ ਕੰਮ ਕਰ ਰਹੇ ਨੇ ਤੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਸਵਾਰ ਰਹੇ ਨੇ। ਜਿੰਨੇ ਕਿ ਹੈਲਥ ਡਿਪਾਰਟਮੈਂਟ ਦੇ ਕੰਮ ਨੇ, ਬਿਜਲੀ ਬੋਰਡ ਦੇ ਕੰਮ ਨੇ, ਜਾਂ ਜਿਨ੍ਹਾਂ ਦੇ ਸਰਟੀਫਿਕੇਟ ਵਗੈਰਾ ਜਿੰਨੇ ਵੀ ਬਣਨ ਵਾਲੇ ਕਾਸਟ ਦੇ ਨੇ, ਹੋਰ ਤਰ੍ਹਾਂ ਦੇ ਸਾਰੇ ਸਰਟੀਫਿਕੇਟ ਪਿੰਡੋਂ ਪਿੰਡੀ ਬਣਨ ਸ਼ੁਰੂ ਹੋ ਗਏ।
ਇਹੋ ਜਿਹੇ ਕੈਂਪ ਹੋਰ ਪਿੰਡਾਂ 'ਚ ਲੱਗ ਰਹੇ ਨੇ ਜੀ?
ਹਾਂਜੀ, ਬਿਲਕੁਲ, ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਜਿੰਨੇ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਕੈਂਪਾਂ ਦਾ ਉਪਰਾਲਾ ਕੀਤਾ ਜਾ ਰਿਹਾ। ਜਿੰਨੇ ਅਫਸਰ ਨੇ ਉਹ ਪਿੰਡਾਂ ਵਿੱਚ ਜਾ ਕੇ ਖੁਦ ਜਾ ਕੇ ਉੱਥੇ ਪੈਰਵੀ ਕਰਨਗੇ, ਸਾਰੇ ਕੰਮ ਪਿੰਡੋਂ ਪਿੰਡੀ ਹੋਣੇ।
ਓਕੇ, ਕੀ ਨਾਮ ਹੈ ਸਰ ਜੀ ਆਪਣਾ?
ਮੱਖਣ ਸਿੰਘ ਜੀ।
ਹਾਂ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੈਂਪ ਲੱਗਿਆ ਜੀ ਆਪਣੇ ਪੰਜਾਬੀਆਂ ਦਾ।
ਹਾਂਜੀ।
ਉੱਥੇ ਭਗਵੰਤ ਮਾਨ ਸਾਹਿਬ ਨੇ ਲਾਇਆ, ਸਰਕਾਰ ਅਧਿਕਾਰੀ ਤੁਹਾਡੇ ਆ ਕੇ ਦੁਆਰ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਨੇ ਜੀ, ਲੋਕਾਂ ਦੇ ਕੰਮ ਉਰੇ ਹੋ ਰਹੇ ਨੇ।
ਹਾਂ।
ਹਰੇਕ ਬੰਦਾ ਗਰੀਬ ਆਪਦਾ ਕੰਮ ਕਰਵਾ ਰਿਹਾ, ਸਾਰਿਆਂ ਦੇ ਚੰਗੀ ਤਰ੍ਹਾਂ ਕੰਮ ਹੋ ਰਹੇ ਨੇ।
ਕਿੰਨੇ ਕੁ ਮਹਿਕਮੇ ਆਏ ਨੇ ਜੇ ਕੰਮ ਕਰਾਉਣ ਵਾਸਤੇ?
ਮਹਿਕਮੇ ਤਾਂ ਕਾਫੀ ਆਏ ਨੇ, ਬਿਜਲੀ ਮਹਿਕਮਾ ਆਇਆ, ਪਟਵਾਰੀ ਆਇਆ ਜੀ, ਬਾਕੀ ਤਹਿਸੀਲਦਾਰ ਸਾਹਿਬ ਆਏ ਨੇ, ਨਹਿਰੀ ਮਹਿਕਮਾ ਆਇਆ ਗਾ ਤੇ ਬਾਕੀ ਪੈਨਸ਼ਨ ਮਹਿਕਮਾ ਆਇਆ ਜੀ।
ਹਾਂ।
ਆਧਾਰ ਕਾਰਡ ਵੀ ਬਣ ਰਹੇ ਨੇ ਲੋਕਾਂ ਦੇ।
ਸਰਕਾਰ ਦੀ ਸਪੈਸ਼ਲ ਤੁਸੀਂ ਸੰਤੁਸ਼ਟ ਹੋ ਪੂਰਾ?
ਹਾਂਜੀ ਹਾਂਜੀ, ਪੂਰੇ ਸੰਤੁਸ਼ਟ।
ਹੋਰ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਬਹੁਤ ਵਧੀਆ ਕੰਮ ਹੋ ਰਹੇ ਨੇ ਜੀ, ਸਰਕਾਰ ਇਦਾਂ ਹੀ ਕਰਦੀ ਰਹੇ।
ਕੀ ਨਾਮ ਸਰ ਜੀ ਆਪਣਾ?
ਮੇਰਾ ਮਨਜੀਤ ਸਿੰਘ
ਹਾਂਜੀ, ਜਿਹੜੇ ਸਰਪੰਚ ਸਾਹਿਬ ਜਿਹੜਾ ਪਿੰਡ ਦੇ ਕੈਂਪ ਲੱਗਿਆ ਹੋਵੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰ ਜੋ ਪੰਜਾਬ ਸਰਕਾਰ ਦੇ ਸਾਡੀ ਸਰਕਾਰ ਤੁਹਾਡੇ ਦੁਆਰ, ਉਹ ਮੁਹਿੰਮ ਦੇ ਤਹਿਤ ਅਸੀਂ ਗ੍ਰਾਮ ਪੰਚਾਇਤ ਵੱਲੋਂ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਇਸ ਨਗਰ ਦੇ ਵਿੱਚ ਆ ਕੇ ਸਾਰੇ ਮਹਿਕਮੇ ਵੱਖੋ ਵੱਖ ਆਏ ਨੇ ਇੱਥੇ। ਉਹਨਾਂ ਲੋਕਾਂ ਦੇ ਦੁੱਖ ਤਕਲੀਫਾਂ ਹੋਣੀਆਂ ਨੇ, ਜੋ ਕੰਮਕਾਰ ਦੇ ਫਾਰਮ ਭਰੇ ਨੇ ਉਹਨਾਂ ਲੋਕਾਂ ਨੇ। ਅਸੀਂ ਇਸ ਕਰਕੇ ਬਹੁਤ ਧੰਨਵਾਦ ਭਗਵੰਤ ਮਾਨ ਸਰਕਾਰ।
ਸਰਕਾਰ ਦੇ ਫੈਸਲੇ ਤੋਂ ਸੰਤੁਸ਼ਟ ਹੋ ਜੀ?
ਬਿਲਕੁਲ ਸੰਤੁਸ਼ਟ ਹਾਂ ਜੀ ਅਸੀਂ।
ਅੱਛਾ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਹੋਰ ਇਹਦੇ ਵਾਸਤੇ ਵੀ?
ਸਰਕਾਰ ਤੋਂ ਮੰਗ ਕਰ ਰਹੇ, ਜਿਹੜੇ ਸਾਡੇ ਪਿੰਡ ਦੇ ਅਧੂਰੇ ਕੰਮ ਪਏ ਨੇ ਵਿਕਾਸ ਦੇ, ਉਹ ਸਾਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਸਾਡੇ ਤਾਂ ਜਲਦੀ ਜਲਦ ਕੰਮ ਪੂਰੇ ਕਰਦੇ।
ਠੀਕ ਹੈ ਜੀ। ਬਸ ਹੋਰ ਤਾਂ ਨਹੀਂ ਬੈਠ ਕੇ ਦੁਬਾਰਾ ਬੈਠ ਕੇ।
ਹਰ ਕੋਈ ਕਰ।